ਹਾਂਜੀ ਸਟੂਡੈਂਟਸ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਨਾਮ ਤੇ ਪੜਨਾਂਵ ਦੀ ਜਾਣਕਾਰੀ ਹਾਸਲ ਕਰਾਂਗੇ। ਨਾਮ ਤੇ ਪੜਨਾਂਵ ਨੇ ਜਿਹੜੇ ਇਹ ਬਹੁਤ ਛੋਟੀ ਕਲਾਸ ਤੋਂ ਸ਼ੁਰੂ ਹੋ ਜਾਂਦੇ ਨੇ, ਸਾਨੂੰ ਪੰਜਾਬੀ ਵਿਆਕਰਨ ਦਾ ਹਿੱਸਾ ਨੇ। ਫਿਰ ਵੀ ਅਸੀਂ ਇੱਕ ਟੱਚ ਦਿੰਦੇ ਹਾਂ ਇਹਨਾਂ ਨੂੰ ਤਾਂ ਕਿ ਅਸੀਂ ਆਉਣ ਵਾਲੇ ਜਿਹੜਾ ਸਾਡਾ ਕੰਪੀਟੀਸ਼ਨ ਟੈਸਟ ਆ ਉਸ ਦੀ ਤਿਆਰੀ ਸਹੀ ਢੰਗ ਨਾਲ ਕਰ ਸਕੀਏ। ਮੋਟਿਵ ਇਹੀ ਹੈ ਕਿ ਸ਼ੁਰੂ ਤੋਂ ਲੈ ਕੇ ਤੁਹਾਨੂੰ ਬੇਸ ਤੋਂ ਲੈ ਕੇ ਜਿਹੜੀ ਪੰਜਾਬੀ ਭਾਸ਼ਾ ਦੀ ਜਾਣਕਾਰੀ ਆ ਵੱਧ ਤੋਂ ਵੱਧ ਦਿੱਤੀ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੂੰ ਵੀ ਦੇਖ ਸਕੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਪਲੀਜ਼ ਲਾਈਕ the button ਜ਼ਰੂਰ ਦੱਬਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਚਲੋ ਜੀ, ਸ਼ੁਰੂ ਕਰਦੇ ਹਾਂ ਅਸੀਂ ਟੌਪਿਕ। ਨਾਮ ਸ਼ਬਦ ਆ ਜਿਹੜਾ ਇਹ ਵਿਅਕਤੀ, ਜੇ ਭੁੱਲ ਗਏ ਹੋਵੋਗੇ ਤੁਸੀਂ ਤਾਂ ਰਿਵਾਈਜ਼ ਕਰਵਾ ਦਿੰਦੀ ਹਾਂ ਮੈਂ। ਵਿਅਕਤੀ, ਵਸਤੂ, ਪ੍ਰਾਣੀ, ਸਥਾਨ, ਸੰਕਲਪ, ਭਾਵ ਆਦਿ ਦੇ ਜਿਹੜਾ ਨਾਮ ਨੂੰ ਪ੍ਰਗਟ ਕਰੇ ਉਹ ਵਿਆਕਰਨਕ ਭਾਸ਼ਾ 'ਚ ਨਾਮ ਅਖਵਾਉਂਦਾ ਏ। ਪੰਜਾਬੀ ਸ਼ਬਦਾਲੀ ਸ਼ਬਦਾਵਲੀ ਹੈ ਜਿਹੜੀ, ਉਹਦੇ ਵਿੱਚ ਸ਼ਬਦਾਂ ਦਾ ਅੰਤ ਜਿਹੜਾ ਏ ਜਾਂ ਆ, ਇਹ ਸ਼ਬਦ ਨੇ ਜਿਹੜੇ ਇਹਨਾਂ ਨਾਲ ਹੁੰਦਾ ਏ, ਪਿਛੇਤਰ ਨੇ ਇਹ। ਤਾਂ ਨਾਮ ਸ਼ਬਦ ਸ਼੍ਰੇਣੀ ਅਧੀਨ ਆਉਂਦੇ ਨੇ ਇਹ ਸਾਰੇ ਪਿਛੇਤਰ ਨੇ ਜਿਹੜੇ। ਇਸ ਸ਼੍ਰੇਣੀ ਦੇ ਸ਼ਬਦ ਵਚਨ ਤੇ ਕਾਰਜ ਅਨੁਸਾਰ ਰੂਪ ਬਦਲਦੇ ਨੇ ਤੇ ਵਾਕ ਵਿੱਚ ਕਿਰਿਆ ਤੇ ਕਰਤਾ ਦੇ ਕਰਮ ਵਜੋਂ ਵਿਚਰਦੇ ਨੇ ਜਾਂ ਸਮਰੱਥ ਹੁੰਦੇ ਨੇ ਵਿਚਰਨ ਦੇ ਵਿੱਚ। ਮੁੰਡਾ, ਘਰ, ਸੱਚ, ਮੇਜ਼, ਇਹ ਕੁਛ ਨਾਮ ਸ਼ਬਦ ਨੇ। ਇਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਨਾਮ ਸ਼ਬਦ ਨੇ ਜਿਹੜੇ ਵਾਕ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਉਂਦੇ ਨੇ। ਪੰਜਾਬੀ ਨਾਮ ਸ਼ਬਦ ਖੁੱਲ੍ਹੀ ਸ਼ਬਦ ਸ਼੍ਰੇਣੀ ਨਾਲ ਸੰਬੰਧਿਤ ਹੁੰਦੇ ਨੇ। ਅਸੀਮਤ, ਦੋ ਸ਼੍ਰੇਣੀਆਂ ਅਸੀਂ ਪਿਛਲੀ ਵੀਡੀਓ ਦੇ ਵਿੱਚ ਕਰੀਆਂ ਨੇ, ਅਸੀਮਤ ਤੇ ਬੰਦ, ਸੀਮਤ ਸੌਰੀ, ਖੁੱਲ੍ਹੀ ਤੇ ਬੰਦ। ਤਾਂ ਇਹ ਕਿਹਦੇ ਨਾਲ ਸੰਬੰਧਿਤ ਨੇ? ਖੁੱਲ੍ਹੀ ਨਾਲ, ਕਿਉਂਕਿ ਹਰ ਨਵੀਂ ਲੱਭਤ ਨੂੰ ਮਨੁੱਖ ਕੋਈ ਨਾ ਕੋਈ ਨਾਂ ਜ਼ਰੂਰ ਦਿੰਦਾ ਹੈ। ਅਸੀਮਤ ਹੁੰਦੇ ਨੇ, ਮੀਨਸ ਅਣਗਿਣਤ ਹੁੰਦੇ ਨੇ। ਨਾਮ ਸ਼ਬਦਾਂ ਵਿੱਚ ਲਿੰਗ ਭੇਦ ਹੁੰਦਾ ਏ। ਪੰਜ ਪ੍ਰਕਾਰ ਦੇ ਹੁੰਦੇ ਨੇ। ਖਾਸ ਜਾਂ ਨਿੱਜਵਾਚਕ, ਜਿਨ੍ਹਾਂ ਤੋਂ ਖਾਸ ਵਿਅਕਤੀ, ਜੀਵ ਜਾਂ ਵਸਤੂ ਦਾ ਗਿਆਨ ਹੋਵੇ ਉਸ ਨੂੰ ਖਾਸ ਜਾਂ ਨਿੱਜਵਾਚਕ ਨਾਮ ਆਖਦੇ ਨੇ, ਜਿਵੇਂ ਰਣਜੀਤ ਸਿੰਘ, ਸਤਲੁਜ, ਅੰਮ੍ਰਿਤਸਰ। ਆਮ ਜਾਂ ਜਾਤੀਵਾਚਕ, ਜਿਨ੍ਹਾਂ ਤੋਂ ਕਿਸੇ ਸ਼੍ਰੇਣੀ ਜਾਂ ਕਿਸੇ ਜਾਤੀ ਦੇ ਜੀਵਾਂ, ਵਸਤੂਆਂ ਦਾ ਗਿਆਨ ਹੋਵੇ। ਸਮੂਹ ਜਾਂ ਇਕੱਠਵਾਚਕ ਨਾਮ, ਜਿਨ੍ਹਾਂ ਤੋਂ ਕਿਸੇ ਸਮੂਹ ਜਾਂ ਇਕੱਠ ਦਾ ਬੋਧ ਹੋਵੇ, ਜਿਵੇਂ ਤੁਹਾਨੂੰ ਉਦਾਹਰਨਾਂ ਦਿੱਤੀਆਂ ਹੋਈਆਂ ਨੇ। ਤਾਂ ਕਈ ਬੱਚੇ ਕੀ ਕਰਦੇ ਨੇ, ਇਹ ਜਿਹੜੇ ਇਹ ਪਸ਼ੂ ਹੋ ਗਿਆ, ਦਰਿਆ ਹੋ ਗਿਆ, ਮਨੁੱਖ, ਇਹਨਾਂ ਨੂੰ ਇੱਕ ਕਨਫਿਊਜ਼ ਹੋ ਜਾਂਦੇ ਨੇ ਇਹਨਾਂ ਦੇ ਵਿੱਚ। ਕਨਫਿਊਜ਼ ਨਹੀਂ ਹੋਣਾ। ਇਕੱਠਵਾਚਕ ਸਮੂਹ ਦਾ ਬੋਧ ਹੋਵੇ ਜਿਹਦੇ ਵਿੱਚ ਸ਼੍ਰੇਣੀ ਦਾ, ਜਾਤੀ ਜਾਂ ਸ਼੍ਰੇਣੀ ਠੀਕ ਹੈ ਜੀ, ਇਹਨਾਂ ਦੇ ਵਿੱਚ ਤੁਸੀਂ ਧਿਆਨ ਦੇਣਾ ਹੈ ਥੋੜ੍ਹਾ ਜਿਹਾ। ਉਦਾਹਰਨਾਂ ਕਈ ਵਾਰੀ ਆ ਜਾਂਦੀਆਂ ਨੇ ਕਿਹੜਾ ਨਾਮ ਆ ਇਹ, ਤਾਂ ਤੁਸੀਂ ਕਨਫਿਊਜ਼ ਨਹੀਂ ਹੋਣਾ ਇਹਦੇ ਵਿੱਚ। ਵਸਤੂ ਜਾਂ ਪਦਾਰਥ ਵਾਚਕ ਨਾਮ, ਕਿਸੇ ਤੋਲਣ, ਮਾਪਣ ਜਾਂ ਮਿਣੀ ਜਾ ਸਕਣ ਵਾਲੀ ਵਸਤੂ ਜਾਂ ਪਦਾਰਥ ਦਾ ਗਿਆਨ ਜਿਹਦੇ ਤੋਂ ਹੋਵੇ ਉਸ ਨੂੰ ਪਦਾਰਥ ਵਾਚਕ ਜਾਂ ਵਸਤੂਵਾਚਕ ਕਹਿੰਦੇ ਨੇ। ਭਾਵਵਾਚਕ, ਜਿਹਦੇ ਤੋਂ ਭਾਵਾਂ ਦਾ ਗਿਆਨ ਹੋਵੇ, ਮਿਣ ਗਿਣ ਨਾ ਸਕੀਏ ਅਸੀਂ, ਭਾਵ ਪ੍ਰਗਟ ਕਰ ਸਕੀਏ। ਪੰਜਾਬੀ ਵਾਕ ਬਣਤਰ 'ਚ ਨਾਮ ਸ਼੍ਰੇਣੀ ਨਾਲ ਸੰਬੰਧਿਤ ਸ਼ਬਦ ਦਾ ਸਥਾਨ ਆਮ ਤੌਰ 'ਤੇ ਪਹਿਲਾ ਹੁੰਦਾ ਹੈ। ਅੱਗੇ ਗੱਲ ਕਰਾਂਗੇ ਅਸੀਂ ਪੜਨਾਂਵ ਦੀ। ਨਾਮ ਦੀ ਜਗ੍ਹਾ ਵਰਤੇ ਜਾਣ ਵਾਲੇ ਸ਼ਬਦ ਨੂੰ ਪੜਨਾਂਵ ਆਖਦੇ ਨੇ, ਇਹ ਤੁਸੀਂ ਸਾਰੇ ਜਾਣਦੇ ਹੋ। ਇਹ ਬੰਦ ਸ਼੍ਰੇਣੀ ਦੇ ਮੈਂਬਰ ਨੇ, ਬੰਦ ਸ਼੍ਰੇਣੀ ਦੇ ਮੈਂਬਰ ਨੇ। ਇਹਨਾਂ ਦੀ ਗਿਣਤੀ ਸੀਮਤ ਹੁੰਦੀ ਹੈ। ਜਿਹੜਾ ਨਾਮ ਹੁੰਦਾ ਉਹਦੇ ਅਨੁਸਾਰ ਹੀ ਪੜਨਾਂਵ ਆ ਜਿਹੜਾ ਉਹ ਆਪਣਾ ਰੂਪ ਬਦਲਦਾ ਹੈ। ਇਹ ਵਚਨ ਤੇ ਕਾਰਕ ਅਨੁਸਾਰ ਆਪਣਾ ਰੂਪ ਬਦਲਦੇ ਨੇ। ਪੜਨਾਂਵ ਸ਼ਬਦ ਨੇ ਜਿਹੜੇ, ਇਹਨਾਂ ਦੇ ਵਿੱਚ ਕੋਈ ਲਿੰਗ ਭੇਦ ਨਹੀਂ ਹੁੰਦਾ। ਪੰਜਾਬੀ ਵਾਕ ਬਣਤਰ 'ਚ ਪੜਨਾਂਵ ਤੋਂ ਪਹਿਲਾਂ ਕੋਈ ਵਿਸ਼ੇਸ਼ਣ ਨਹੀਂ ਆ ਸਕਦਾ। ਇਹ ਗੱਲਾਂ ਯਾਦ ਰੱਖਣੀਆਂ ਨੇ ਤੁਸੀਂ। ਪੜਨਾਂਵ ਨੇ ਜਿਹੜੇ ਛੇ ਤਰ੍ਹਾਂ ਦੇ ਹੁੰਦੇ ਨੇ। ਪੁਰਖਵਾਚਕ ਪੜਨਾਂਵ, ਗੱਲਬਾਤ ਕਰਦੇ ਆ ਵਕਤਾ ਹੈ ਜਿਹੜਾ ਉਹ ਆਪਣੇ ਲਈ ਮੈਂ, ਮੇਰਾ, ਮੈਨੂੰ, ਸਾਡਾ, ਤੇ ਜਿਸ ਲਈ ਗੱਲ ਕਰਦਾ ਹੈ ਉਸ ਲਈ ਤੂੰ, ਤੇਰਾ, ਤੁਸੀਂ, ਤੁਹਾਡਾ, ਤੇ ਤੀਸਰੇ ਵਿਅਕਤੀ ਲਈ ਉਹ, ਇਹ, ਇਸ ਦਾ, ਉਸ ਦਾ ਜਿਹੜਾ ਵਰਤਦਾ ਏ, ਇਹ ਪੁਰਖਵਾਚਕ ਪੜਨਾਂਵ ਹੁੰਦਾ ਏ। ਇਹਦੇ ਵਿੱਚ ਤਿੰਨ ਹੁੰਦੇ ਨੇ, ਉੱਤਮ ਪੁਰਖ, ਮੱਧਮ ਪੁਰਖ ਤੇ ਅਨਿਆ ਪੁਰਖ। ਮੀਨਜ਼ ਪਹਿਲਾ ਜਿਹੜਾ ਏ ਉਹ ਉੱਤਮ ਪੁਰਖ, ਜੋ ਪੁਰਖ ਗੱਲ ਕਰਦਾ ਏ ਉਹ ਉੱਤਮ ਪੁਰਖ ਹੁੰਦਾ ਏ। ਜਿਹੜੇ ਪੁਰਖ ਬਾਰੇ ਨਾਲ ਗੱਲ ਕੀਤੀ ਜਾਂਦੀ ਹੈ ਦੂਜੇ ਨੰਬਰ 'ਤੇ ਉਹ ਮੱਧਮ ਪੁਰਖ ਹੁੰਦਾ ਏ, ਤੇ ਜਿਸ ਬਾਰੇ ਗੱਲ ਕੀਤੀ ਜਾਂਦੀ ਹੈ ਉਹ ਕੀ ਹੁੰਦਾ? ਅਨਿਆ ਪੁਰਖ ਹੁੰਦਾ ਏ। ਅੱਗੇ ਨਿਜਵਾਚਕ। ਤਾਂ ਇਹ ਸੀਗਾ ਤੁਹਾਡਾ ਫਸਟ ਜਿਹੜੀ ਪੜਨਾਂਵ ਦੀ ਕਿਸਮ ਪੁਰਖਵਾਚਕ। ਦੂਜੀ ਪੜਨਾਂਵ ਦੀ ਕਿਸਮ ਹੈਗੀ ਆ ਨਿਜਵਾਚਕ, ਜਿਹੜਾ ਆ ਜਿਹੜਾ ਉਹ ਪੜਨਾਂਵ ਕਰਤਾ ਲਈ ਆਵੇ ਤੇ ਉਸਦੀ ਨਿੱਜਤਾ ਪ੍ਰਗਟ ਕਰੇ। ਆਪ, ਆਪਣੇ, ਆਪਸ, ਖੁਦ, ਇਹ ਸਾਰੀਆਂ ਚੀਜ਼ਾਂ ਨਿਜਵਾਚਕ ਚ ਆ ਜਾਂਦੀਆਂ ਨੇ। ਫਿਰ ਨਿਸ਼ਚੈਵਾਚਕ, ਜਿਹੜੇ ਪੜਨਾਂਵ ਨਿਸ਼ਚੈ ਨਾਲ ਕਿਸੇ ਨਾਮ ਸ਼ਬਦ ਦੀ ਥਾਂ ਵਰਤੇ ਜਾਂਦੇ ਆ, ਉਹ, ਇਹ, ਹਾ ਹਾ, ਇਹ ਸਾਰੀ ਚੀਜ਼ ਜਿਹੜੀ ਆ ਉਹ ਨਿਸ਼ਚੈਵਾਚਕ ਚ ਆ ਜਾਂਦੀ ਹੈ ਵਾਕ ਦੇ ਵਿੱਚ। ਅਨਿਸ਼ਚੈਵਾਚਕ, ਜਿਹੜੇ ਕਿਸੇ ਨਿਸ਼ਚਿਤ ਵਸਤੂ, ਵਿਅਕਤੀ, ਸਥਾਨ ਵਾਸਤੇ ਨਾ ਵਰਤਿਆ ਜਾਵੇ ਉਸ ਨੂੰ ਅਨਿਸ਼ਚੈਵਾਚਕ ਕਹਿੰਦੇ ਨੇ। ਜਿਵੇਂ ਕੋਈ, ਕੁਝ, ਅਨਿਸ਼ਚਿਤ ਹੋਵੇ ਚੀਜ਼, ਇਹ ਹੁੰਦਾ ਏ। ਨੈਕਸਟ ਹੈਗਾ ਜੀ ਸੰਬੰਧਵਾਚਕ, ਉਹ ਪੜਨਾਂਵ ਸ਼ਬਦ ਜਿਹੜਾ ਦੋ ਵਾਕਾਂ ਨੂੰ ਜੋੜਨ ਦਾ ਕਾਰਜ ਵੀ ਕਰਦਾ ਏ। ਜੋ, ਸੋ, ਜਿਹੜਾ, ਜਿਉ, ਸੰਬੰਧਵਾਚਕ ਪੜਨਾਂਵ ਹੁੰਦਾ ਏ।
ਅੱਗੇ ਜੀ ਪ੍ਰਸ਼ਨਵਾਚਕ ਪੜਨਾਂਵ। ਪ੍ਰਸ਼ਨਵਾਚਕ ਪੜਨਾਂਵ ਆ ਜਿਹੜਾ ਜਿਹਦੇ ਰਾਹੀਂ ਕੋਈ ਸਵਾਲ ਪੁੱਛਿਆ ਜਾਵੇ। ਕੌਣ, ਕਿਹੜਾ, ਕਿਹਦੀ, ਕਿਸ ਤੋਂ, ਕਿਹੜੀ ਆਦਿ ਇਹ ਪ੍ਰਸ਼ਨਵਾਚਕ ਪੜਨਾਂਵ ਦੀਆਂ ਉਦਾਹਰਨਾਂ ਨੇ। ਅੱਗੇ ਸਾਡੇ ਕੋਲ ਹੈਗਾ ਜੀ ਇਹ ਤੇ ਉਹ ਪੜਨਾਂਵ। ਇਹ ਨੀਚੇ ਇਹ ਪੰਜਾਬੀ 'ਚ ਨਿਸ਼ਚੈਵਾਚਕ ਵਿਸ਼ੇਸ਼ਣ ਦੇ ਤੌਰ ਤੇ ਵੀ ਵਿਚਰਦੇ ਹਨ। ਮਤਲਬ ਕਿ ਵਿਸ਼ੇਸ਼ਣ ਦੇ ਵਿੱਚ ਵੀ ਇਹ ਪੜਨਾਂਵ ਨੇ ਜਿਹੜੇ ਉਹ ਆ ਜਾਂਦੇ ਨੇ, ਭੂਮਿਕਾ ਨਿਭਾਉਂਦੇ ਨੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਨਾਮ ਤੇ ਪੜਨਾਂਵ ਦੀ ਜਾਣਕਾਰੀ ਹਾਸਲ ਕੀਤੀ ਆ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਕਿਰਿਆ, ਕਿਰਿਆ ਵਿਸ਼ੇਸ਼ਣ ਆਦਿ ਜਿਹੜੇ ਹੋਰ ਚੀਜ਼ਾਂ ਨੇ, ਇਹਨਾਂ ਬਾਰੇ ਜਾਣਕਾਰੀ ਇਕੱਠੀ ਕਰਾਂਗੇ। ਤਾਂ ਬਣੇ ਰਹੋ ਚੈਨਲ ਦੇ ਨਾਲ। ਇੱਕ ਜਿਹੜਾ ਇਹ ਆਪਣਾ ਰੂਟੀਨ ਤੁਸੀਂ ਬਣਾ ਲਓ ਕਿ ਅਸੀਂ ਇਹ ਜਿਹੜਾ ਇੱਕ ਵੀਡੀਓ ਡੇਲੀ ਜਾਂ ਦੋ ਚਾਰ ਵੀਡੀਓ ਇੱਕ ਟੌਪਿਕ ਕਰਕੇ ਅਸੀਂ ਆਪਣੀ ਤਿਆਰੀ ਕਰਨੀ ਆ। ਓਕੇ ਜੀ, thanks.